ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਈ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਆ।
ਠੀਕ ਹੋ?
ਆ ਦੋ ਮੱਝਾਂ ਗੱਭਣਾਂ ਵਾ ਤੇ ਇੱਕ ਮੱਝ ਹੱਲੇ ਹੁਣੇ ਸੂਈ ਆਉਣ ਦੀ ਆ ਹੱਲੇ, ਤੇ ਬਾਕੀ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੀਆਂ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਮਾਲਕ ਦੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਮ ਵੀਰ ਜੀ ਮਿੰਟੂ ਸਿੰਘ ਜੋ, ਪਿੰਡ ਸਰਾਏ ਤੇ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਸੰਤਾਲੀ ਉਨਾਨਵੇਂ ਤਿੰਨ ਪੱਚੀ।
ਠੀਕ ਹੈ ਜੀ।
ਹਾਂਜੀ
ਤੇ ਅੱਜ ਹੈਗੀਆਂ ਵਾ ਟੋਟਲ ਦੋ ਮੱਝਾਂ ਗੱਭਣਾਂ ਵਾ ਤੇ ਇੱਕ ਸੂਈ ਮੱਝ ਆਉਂਦੀ ਹੈ।
ਹਾਂਜੀ, ਇੱਕ ਸੂਈ ਆਉਣ ਡਈ ਜੀ।
ਚਲੋ ਫਿਰ ਪਹਿਲਾਂ ਇਹ ਤੋਂ ਸ਼ੁਰੂਆਤ ਕਰ ਲਈਏ।
ਹਾਂਜੀ, ਕੋਈ ਨਹੀਂ।
ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ।
ਹਾਂਜੀ, ਝੋਟੀ ਬੜੀ ਚੰਗੀ ਹੈ ਇਹਦੇ ਵੇਖੋ।
ਤੇ ਕਿੰਨੇ ਕੁ ਤਰ੍ਹਾਂ ਦੁੱਧ ਵਾਲੀ ਜੇ ਵਿੱਧੀ ਹੈ?
ਦੁੱਧ ਵੀ ਜੀ ਵੇਖੋ, ਗੱਭਣਾਂ ਨੇ ਐਵੇਂ ਆਪਾਂ ਆਖੀਏ ਆਪਣੀ ਤੱਕ ਨਾ ਹੁੰਦਾ ਗੱਭਣ ਦਾ ਤੇ ਦੁੱਧ ਹਨਾ।
ਹਾਂਜੀ ਹਾਂਜੀ,
ਤੇ ਬਾਕੀ ਜਿੱਡਾ ਚਲੋ ਕੱਦ ਵਜੂਦ, ਦਸ ਕਿਲੋ ਦੁੱਧ ਆਂਦਾ ਵੀ ਕੱਖ ਨਹੀਂ ਇਹਨੂੰ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਬਾਕੀ ਸਾਫ ਸੂਫ ਬੜੀ ਥੱਲੇ ਦੀ,
ਬਾਕੀ ਕੋਈ ਇਹਦੇ ਚਾਰ ਪੰਜ ਦਿਨ ਲੈ ਜਾਊਗੀ ਤੇ ਥੱਲੇ ਚੰਗੀ ਭਰ ਜਾਊਗੀ ਉਸ ਤਰ੍ਹਾਂ।
ਅਜੇ ਹਫਤਾ ਹੀ ਖੜ ਸਕਦੀ ਆ। ਹਾਂਜੀ,
ਹੁਣ ਵੀ ਚੰਗੀ ਭਰ ਗਈ ਉਸ ਤਰ੍ਹਾਂ ਥੱਲੇ।
ਸੱਤ ਵਜੇ ਨਾਲ ਹੀ ਝੋਟੀ। ਸਹੀ ਹੈ, ਸਹੀ ਹੈ।
ਬਾਕੀ ਉਸ ਤਰ੍ਹਾਂ ਸਰੀਰੋਂ ਚੰਗੀ ਆ, ਵਜਨ ਚੰਗਾ ਆ, ਕੱਦ ਕਾਠ ਵੀ ਚੰਗਾ ਹੈ ਤੇ ਉਸ ਤਰ੍ਹਾਂ ਵਜਨ ਤੋਂ ਵੀ ਚੰਗੀ ਆ। ਤੇ ਕਿੰਨਾ ਫਿਰ ਵੀਰ ਜੀ ਰੱਖਣਾ ਇਹਦਾ ਮੁੱਲ ਆਪਾਂ?
ਵੇਖ ਲਓ ਝੋਟੀ ਕੱਦ ਵਜਨ ਦੇ ਹਿਸਾਬ ਨਾਲ ਮਾਨਾ ਪਝੱਤਰ ਹਜ਼ਾਰ ਦੀ ਹੈ।
ਜੇ ਅੱਜ ਹੀ ਗੱਲ ਕਰ ਦਈਏ ਕਿ।
ਤੇ ਝੋਟੀ ਵੀ ਚੰਗੀ ਜੋ ਵੇਖੋ, ਝੋਟੀ ਥੱਲੇ ਦੀ ਸਫਾਈ ਵੇਖੋ ਝੋਟੀ ਦੀ ਕਿੰਨੀ ਹੈ।
ਹਾਂਜੀ, ਅਜੇ ਗੱਭਣ ਆ, ਚਲੋ ਚਾਰ ਦਿਨ ਕਿਸੇ ਨੇ ਸਾਂਭਣੀ ਵੀ ਆ।
ਚਲੋ ਸੱਤਰ ਪੂਰੇ ਦੀ ਦੇ ਦਿਓ।
ਅੱਛਾ,
ਹਾਂ, ਝੋਟੀ ਚੰਗੀ ਜੀ, ਝੋਟੀ ਦਾ ਵਜਨ ਵਜਨ ਬੜਾ ਜੋ ਵੇਖੋ।
ਹੋਰ ਕਰ ਦਈਏ ਛੋਟ ਥੋੜ੍ਹੀ ਬਹੁਤੀ, ਇੱਕੋ ਗੱਲ ਕਰੀਏ।
ਉਹ ਨਹੀਂ ਠੀਕ ਜੋ, ਹੁਣ ਜ਼ਿਆਦਾ ਨਾ ਗੱਲਾਂ ਕਰਿਆ।
ਇਹ ਚਲੋ ਸਾਂਭਣੀ ਵੀ ਆ ਕਿਸੇ ਨੇ, ਕਿਰਾਇਆ ਭਾੜਾ ਵੀ ਪੈਣਾ ਵਾ ਚਾਰ ਪੰਜ ਦਿਨ, ਕੋਈ ਟ੍ਰਾਂਜੈਕਸ਼ਨ ਜੋਗੇ, ਕੋਈ ਤੇਲ ਤੁਲ ਜੋਗੇ ਛੱਡ ਦਈਏ।
ਨਹੀਂ ਚਲੋ ਉਹ ਤਾਂ ਇਹ ਗੱਲ, ਬਾਕੀ ਡੰਗਰ ਦੇ ਹਿਸਾਬ ਨਾਲ। ਚਲੋ ਯਾਰ ਹੋਰ ਘੱਟ ਕਰ।
ਹਜ਼ਾਰ ਨਾ ਛੱਡੋ, ਪੂਰੇ ਪੂਰੇ ਦੀ ਜਾਣ ਦਿਓ, ਪੈਂਹਠ ਦੀ ਜਾਨ, ਦੋ ਘੱਟ ਨਹੀਂ, ਪੂਰੇ ਪੈਂਹਠ ਹਜ਼ਾਰ ਦੀ ਦੇ ਦਈਏ, ਕੁਛ ਨਹੀਂ ਹੁੰਦਾ।
ਨਹੀਂ ਮੰਨੋ ਗੱਲ ਤੇ। ਚੱਲ ਦੋ ਘੱਟ ਕਰ ਲਓ ਸੱਤਰ ਚ, ਠੀਕ ਜੋ ਨਾ। ਮੰਨਿਆ ਕਰੋ ਝੋਟੀ ਦਾ ਮੁੱਲ ਪਾਇਆ ਕਰੋ ਨਾ, ਵੇਖੋ ਝੋਟੀ ਕਿੱਦਾਂ ਦੀ ਖੜੇ ਵਰਗੀ ਝੋਟੀ ਵੇਖੋ ਜੀ।
ਨਹੀਂ ਝੋਟੀ ਚੰਗੀ ਆ, ਝੋਟੀ ਭਾਰੀ ਆ ਸਰੀਰੋਂ, ਜਾਣ ਤੋਂ ਪੈਂਹਠ ਹਜ਼ਾਰ ਦੀ, ਕੁਛ ਨਹੀਂ ਹੁੰਦਾ ਫਿਰ।
ਚਲੋ ਇਹ ਚੋਂ ਛੋਟ ਹੀ ਹੋਣੀ ਮੇਰਾ ਭਰਾ, ਹੁਣ ਕੋਈ ਜ਼ਿਆਦਾ ਆਖੇ ਫਿਰ ਉਹ ਨਹੀਂ ਹੋਣਾ ਕੰਮ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਹੁਣ ਆਹ ਜਿਹੜੀ ਝੋਟੀ ਜੇ ਚੰਗੀ ਭਾਰੀ ਆ ਝੋਟੀ ਆ ਵੀ, ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ, ਚੰਗੀ ਭਰਨ ਦੀ ਆ, ਉਹ ਦੇਖ ਸਕਦੇ ਜੀ।
ਹਾਂਜੀ, ਝੋਟੀ ਦੂਜਾ ਸੂਆ ਵੀਰ ਜੀ।
ਇਹ ਕਿੰਨਾ ਕੁ ਲੈ ਜੂਗੀ ਟਾਈਮ ਵੀਰ ਜੀ ਹਲੇ?
ਇਹ ਵੀ ਹਫਤਾ ਲੈ ਜਾਏਗੀ ਝੋਟੀ, ਉਹ ਦੋ ਦਿਨ ਵੱਧ ਵੀ ਖੜ ਸਕਦੀ।
ਤੇ ਸੂਆ ਇਹਦਾ?
ਸਵਾਦ ਦੂਜਾ ਜੋ ਵਿੱਚ ਜੀ।
ਅੱਛਾ, ਦੂਸਰਾ ਸੂਆ ਆ, ਠੀਕ ਆ।
ਹਾਂਜੀ, ਬਾਕੀ ਵੇਖੋ ਝੋਟੀ ਥੱਲੇ ਸਾਫ ਸੂਫ ਕਿੰਨੀ। ਚੱਲ
ਅਜੇ ਭਰਨੀ ਆ, ਅਜੇ ਭਲਾ ਭੁਲਾ ਪੈਣ ਦੀਆਂ, ਉਹ ਦੇਖ ਸਕਦੇ ਅਗਲੇ ਪਾਸੇ ਵੀ ਭਲਾ ਪੈਣ ਦੀਆਂ ਵਾ।
ਹਾਂਜੀ,
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵੇਖੋ ਜੀ, ਗੱਬਣਾ ਦਾ ਤੇ ਤੱਕ ਨਾਲ ਦੁੱਧ ਹੁੰਦਾ ਵਾ।
ਹਾਂਜੀ, ਅੰਦਾਜ਼ਾ ਹੀ ਹੁੰਦਾ ਵਾ ਕਿ ਵੱਧ ਵੀ ਕੱਢ ਸਕਦੀਆਂ ਤੇ ਘੱਟ ਵੀ ਕੱਢ ਸਕਦੀਆਂ ਵਾ।
ਹਾਂਜੀ, ਆ ਅੰਦਾਜ਼ਾ ਹੀ ਹੁੰਦਾ। ਹਾਂਜੀ ਹਾਂਜੀ ਹਾਂਜੀ, ਉਹਦਾ ਪਹਿਲੇ ਘਰ ਆਉਂਦਾ, ਪਹਿਲੇ ਸੂਏ ਦਸ ਕਿਲੋ ਦਿੱਤਾ।
ਅੱਛਾ,
ਹਾਂਜੀ, ਤੇ ਬਾਕੀ ਕੱਦ ਵਜਨ ਦੇ ਹਿਸਾਬ ਨਾਲ ਠੀਕ ਕੱਢ ਵੀ ਦਿੱਤਾ ਹੋਣਾ ਵਾ।
ਤੋਰੀਆਂ ਫਿਰ ਐਰ ਕੀ ਕੋਈ ਕਿਲੋ ਦੋ ਕਿਲੋ ਵੱਧ ਵੀ ਸਕਦੀ ਆ।
ਹਾਂਜੀ ਹਾਂਜੀ, ਬਾਕੀ ਸੇਵਾ ਦੀ ਜੀ ਗੱਲ ਸਾਰੀ ਆਪਣੀ ਦੀ, ਦੁੱਧ ਤੇ ਸੇਵਾ ਦਾ ਹੈ।
ਬਾਕੀ ਮੱਝ ਉਹ ਵੀ ਆ ਗਈ ਸੂਈ ਵੀ,
ਚਲ
ਆਹ ਦੇਖ ਸਕਦੇ ਜੀ, ਹੁਣੇ ਲੱਥੀ ਗੱਡੀ 'ਚ।
ਆ ਜਾ ਇੱਕ ਜਣ ਮੜਾ।
ਇਹ ਥੋੜ੍ਹਾ ਜਿਹਾ ਰੱਸੀ ਤੋਂ ਕਰਦੀ ਹੈ, ਡਰਦੀ ਹੈ ਤਰ੍ਹਾਂ ਥੋੜ੍ਹਾ ਸਾ।
ਝੋਟੀ ਵੇਖੋ ਜਵਾਨ ਕਿੰਨੀ। ਚਲ ਆ ਨਵੇਂ ਥਾਂ ਕੇ ਡੰਗਰ ਫਿਰ ਤੁਹਾਨੂੰ ਡਰਦਾ ਡਰਦਾ।
ਬਾਕੀ ਭਰਨੀ ਚੰਗੀ ਆ ਜੇ ਵੀ ਸਰੀਰ ਥੱਲਿਓਂ ਵੀ, ਤੇ ਉਸ ਤਰ੍ਹਾਂ ਇਹ ਆ ਵੀ ਕੱਦ ਵਜਨ 'ਚ ਚੰਗੀ ਆ, ਕੱਦ ਕਾਠ ਚੰਗਾ ਆ।
ਹਾਂਜੀ, ਝੋਟੀ ਦੀ ਸਫਾਈ ਬਹੁਤ ਆ। ਹਾਂਜੀ,
ਕਿੰਨਾ ਫਿਰ ਵੀਰ ਜੀ ਇਹਦਾ ਮੁੱਲ ਆਪਾਂ ਰੱਖਣਾ?
ਝੋਟੀ ਤੇ ਵੇਖ ਲਓ ਜੇ ਹੁਣ ਸੂਈ ਹੁੰਦੀ ਤੇ ਫਿਰ ਤੇ ਲੱਖ ਰੁਪਏ ਦੀ ਸੀ, ਤੇ ਹੁਣ ਚਲੋ ਹਫਤਾ ਸਾਂਭ ਹੈਗੀ ਆ, ਕੋਈ ਪੰਜ ਹਜ਼ਾਰ ਘੱਟ ਕਰ ਲਓ, ਪਚਾਨਵੇਂ ਦੀ ਕਰਦੀ,
ਹਾਂਜੀ ਹਾਂਜੀ, ਨਹੀਂ ਜਾਇਜ਼ ਜੀ ਗੱਲ ਕਰੀਏ, ਵੇਚਣ ਵਾਲੀ ਗੱਲ ਕਰੀਏ।
ਨੱਬੇ ਹਜ਼ਾਰ ਦੀ ਦੇ ਦਿਓ।
ਪਚਾਸੀ ਹਜ਼ਾਰ ਦੀ
ਨਹੀਂ, ਝੋਟੀ ਚੰਗੀ ਜੋ ਵੇਖੋ।
ਜਾਣ ਦਾ, ਪਚਾਸੀ ਦੀ
ਨਹੀਂ ਠੀਕ ਜੋ।
ਕੀ ਕਰ ਦਈਏ ਹੋਰ ਮਾਨਤਨ ਥੋੜ੍ਹਾ ਬਹੁਤਾ ਕਰ ਦਿਓ।
ਨਹੀਂ, ਹੋਰ ਨਾ ਕਰੀ ਹੁਣ।
ਚਲੋ
ਝੋਟੀ ਦਾ ਵੇਖੋ ਨਾ ਪਹਿਲਾਂ, ਝੋਟੀ ਦਾ ਕੱਦ ਵਈ ਨਾ ਵੇਖੋ ਕਿੰਨਾ ਹੈ।
ਨਹੀਂ, ਕੱਦ ਵਜਨ 'ਚ ਤੇ ਚੰਗੀ ਝੋਟੀ। ਚਲੋ ਚਲੋ ਥੋੜ੍ਹਾ ਬਹੁਤਾ ਹੋਰ ਕਰ ਦਿਓ ਫਿਰ।
ਹਾਂਜੀ ਹਾਂਜੀ, ਚਲੋ ਹੁਣ ਜੇ ਤੁਸੀਂ ਆਦਤ ਆ ਪਚਾਸੀ ਦੀ, ਹੁਣ ਇਹ ਤੋਂ ਨਾ ਘੱਟ ਕਰਿਓ।
ਨਹੀਂ, ਥੋੜ੍ਹਾ ਕਿਤੇ ਕਰ ਦਿਓ ਆਪ।
ਨਹੀਂ, ਹੁਣ ਠੀਕ, ਬੜੀ ਛੋਟ ਹੋ ਗਈ ਜੋ, ਮੰਨੋ ਗੱਲ।
ਤਿਰਾਸੀ ਦੇ ਦਈਏ ਕਿ ਬਿਆਸੀ ਦੀ ਦੇਣੀ ਆ
ਉਹ ਨਹੀਂ, ਹੁਣ ਨਹੀਂ ਹੋਣੀ। ਨਹੀਂ ਠੀਕ, ਹੁਣ ਨਹੀਂ ਹੋਣੀ, ਮੰਨੋ ਗੱਲ ਤੇ।
ਕਿ ਪੂਰੇ ਅੱਸੀ ਤੇ ਮੁਕਾ ਦਈਏ?
ਲੈ, ਜ਼ਿਆਦਾ ਨਾ ਘੱਟ ਕਰਿਆ ਕਰੋ।
ਜਾਣ ਦੀ ਆ ਪੂਰੇ ਅੱਸੀ ਤੇ। ਜਾਣ ਤਾਂ ਕੁਛ ਨਹੀਂ ਹੁੰਦਾ, ਸਾਂਭਣੀ ਸੁੰਭਣੀ ਕਿਸੇ ਵੀ ਨੂੰ ਚਾਰ।
ਝੋਟੀ ਵੇਖੋ ਨਾ ਕਿੱਦਾਂ ਦੀ ਹੈ।
ਕਿ ਅੱਸੀ ਜਮੇ ਹੈਗੀ ਕੋਈ ਕਸਰ?
ਨਾ ਜੀ ਨਾ ਮਹਾਰਾਜ,
ਵੇਖ ਲਓ ਕਿ ਜਾਣ ਦੀ ਹਜ਼ਾਰ ਦੋ ਹਜ਼ਾਰ ਹੋਰ,
ਨਾ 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 ਜੀ ਨਾ,
ਦੋ ਹਜ਼ਾਰ ਚਲੋ ਛੋਟ ਕਰ ਦਈਏ ਹੋਰ, ਅੱਸੀ ਚੋਂ ਦੋ ਹਜ਼ਾਰ ਛੋਟ ਕਰ ਦਈਏ।
ਨਹੀਂ ਨਹੀਂ ਜੀ ਨਹੀਂ, ਨਾ ਨਾ ਨਾ, ਇਹ ਨਹੀਂ ਹੋਣਾ ਕੰਮ ਹੋਣਾ।
ਉਹ ਜਾਣ ਤਾਂ ਕੁਛ ਨਹੀਂ, ਅਠੱਤਰ ਹਜ਼ਾਰ ਦੀ ਦੇ ਦਈਏ।
ਨਹੀਂ ਹੁਣ ਬਸ ਛੋੜ ਸੌ ਰੁਪਇਆ ਹੋਣੀ ਅੱਸੀ ਜਾਂ। ਨਹੀਂ ਨਹੀਂ ਜੀ,
ਜਾਣ ਤਾਂ ਦੋ ਹਜ਼ਾਰ ਛੋਟ, ਅਠੱਤਰ ਹਜ਼ਾਰ ਦੀ। ਕੋਈ ਵੀਰ ਕੋਈ ਫੋਨ ਲਾ ਲੇ।
ਤੇ ਆ ਜਿਹੜੀ ਅਜੇ ਤੇ ਹੁਣੇ ਹੀ ਆਈ ਆ ਹਨਾ,
ਹਾਂਜੀ
ਤੇ ਬੱਚਾ ਇਹਦਾ ਆ ਜੇ,
ਹਾਂਜੀ, ਕੱਟੀ ਦੇ ਮਗਰ।
ਤੇ ਇਹਦੇ ਕੋਲ ਦੁੱਧ
ਦੁੱਧ ਵੀ ਜੀ ਇਹਦੇ ਕੋਲ ਅੱਠ ਕਿਲੋ ਆ, ਬਾਕੀ ਹੁਣੇ ਆਈ ਆ ਕੋਈ ਸੱਤ ਕਿਲੋ ਨੇ ਮੇਰਾ ਭਰਾ ਖੜੇ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ,
ਅਜੇ ਹੁਣੇ ਜਿਸ ਤਰ੍ਹਾਂ ਹੀ ਆਈ ਬਿਲਕੁਲ ਉਸ ਤਰ੍ਹਾਂ ਹੀ ਜਿਹੜੀ ਆ ਦੇਖ ਸਕਦੇ ਉਸ ਤਰ੍ਹਾਂ ਹੀ ਪਾ ਦੇ ਲੱਗੇ ਆ। ਕੋਈ ਇਹਦੀ ਨਵਾਈ ਧਵਾਈ ਨਹੀਂ ਕੀਤੀ, ਕੁਛ ਨਹੀਂ। ਹੁਣ ਸੱਤ ਅੱਠ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਬਾਕੀ ਥਣਾਂ ਦਾ ਸਾਈਜ਼ ਗੈਪ ਉਸ ਤਰ੍ਹਾਂ ਚੰਗਾ ਆ, ਥੋੜ੍ਹਾ ਡਰਦੀ ਡਰਦੀ ਜੀ ਹੈ। ਆ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ। ਮਗਰ ਕੀ ਵੀਰ ਜੀ ਇਹਦੇ?
ਕੱਟੀ ਵੀ ਜੀ
ਤੇ ਇਹ ਸੂਆ ਇਹਦਾ?
ਸੁਆ ਦੂਜਾ ਜਿਹਾ ਵੀਰ ਜੀ ਪ੍ਰੋਪਰ ਇਹਦਾ।
ਅੱਛਾ
ਹਾਂਜੀ, ਬਾਕੀ ਥੋੜਾ ਜਿਹਾ ਨਾ ਮਾਲ ਜ਼ਿਆਦਾ ਚਵਾਈ ਸਾਂਭੀ ਕਿਸੇ ਨੇ ਘੱਟ ਆ।
ਅੱਛਾ,
ਝੋਟੀ ਸਾਂਭੀ ਹੁੰਦੀ ਜਿੱਦਾਂ ਦੀ ਝੋਟੀ ਅੱਸੀ ਹਜ਼ਾਰ ਦੀ ਝੋਟੀ, ਉਹ ਪਤਾ ਵੀਰਾਂ ਨੂੰ ਸਾਰਿਆਂ ਨੂੰ, ਪਤਲੀ ਚਮੜੀ ਦੀ ਝੋਟੀ, ਕੋਈ ਕਮੀ ਨਹੀਂ ਹੈਗੀ ਡੰਗਰ ਦੇ ਵਿੱਚ।
ਹਾਂਜੀ ਉਸ ਤਰ੍ਹਾਂ, ਹਾਂਜੀ ਸਾਂਭਣ ਵਾਲੀ ਆ ਥੋੜ੍ਹੀ ਜਿਹੀ।
ਹਾਂਜੀ, ਖਾਲ ਦੀ ਬੋਰੀ ਖਾ ਗਈ ਝੋਟੀ ਤੇ ਵੇਖਿਓ ਫਿਰ।
ਠੀਕ ਆ।
ਹਾਂਜੀ,
ਤੇ ਇਹ ਤੇ ਦੁੱਧ ਵਾਧੂਗੀ ਉਸ ਤਰ੍ਹਾਂ ਸਾਂਭੇ ਹਨਾ।
ਦੁੱਧੋਂ ਵਾਜਣਾ ਨੇ ਤੇ।
ਹਾਂਜੀ, ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਹਾਂ, ਜਾਤ ਕਾਰ ਵਾਲੀ ਝੋਟੀ ਹੈ, ਸੱਤਰ ਹਜ਼ਾਰ ਦੀ ਦਈ ਝੋਟੀ।
ਜੇ ਅੱਜ ਹੀ ਗੱਲ ਕਰੀਏ ਹੁਣ, ਹੁਣੇ ਆਈ ਆ ਵੀ ਹੁਣੇ ਹੀ ਚੱਲ ਜੇ, ਥੋੜ੍ਹੀ ਕਮਾਈ ਕਰ ਲਈ।
ਜਾਇਜ਼ ਝੋਟੀ ਦੇ ਹਿਸਾਬ ਨਾਲ, ਮੈਂ ਝੋਟੀ ਦੇ ਹਿਸਾਬ ਨਾਲ ਪੈਸੇ ਨਹੀਂ ਜੇ ਵੱਧਦੇ ਹੈਗੇ, ਡੰਗਰ ਦੇ ਹਿਸਾਬ ਨਾਲ ਵੇਖੋ ਨਾ ਤੁਸੀਂ, ਕੋਈ ਕਮੀ ਥੋੜਾ ਹੈਗੀ।
ਅੱਛਾ ਠੀਕ ਆ।
ਥਾਂ ਤੁਹਾਨੂੰ ਵੇਖੋ ਝੋਟੀ ਨੂੰ, ਸਫਾਈ ਵੇਖੋ ਥੱਲੇ ਦੀ, ਸਿਰ ਮੂੰਹ ਦੀ ਵੇਖੋ ਝੋਟੀ।
ਜੇ ਅੱਜ ਹੀ ਗੱਲ ਕਰੀਏ ਤੇ ਹੁਣ ਸਾਨੂੰ ਵੀ ਪਤਾ ਕਿੰਨੇ ਦੀ ਆਈ ਆ, ਤੇ ਜ਼ਿਆਦਾ ਨਾ ਨਫਾ ਲਈਏ, ਥੋੜ੍ਹਾ ਲਈਏ,
ਚਲੋ ਹੁਣ ਨਾ ਜ਼ਿਆਦਾ ਨਾ ਘੱਟ ਕਰੋ, ਪੈਂਹਠ ਹਜ਼ਾਰ ਦੀ ਦੇਣੀ ਝੋਟੀ।
ਅਜੇ ਵੀ ਥੋੜ੍ਹਾ ਵੱਧਦੇ ਆ।
ਨਹੀਂ ਹੁਣ ਨਹੀਂ ਹੋਣਾ, ਹੁਣ ਮੰਨੋ ਗੱਲ।
ਇਹ ਹਜ਼ਾਰ ਦੋ ਹਜ਼ਾਰ ਵਾਲੀ ਗੱਲ ਨਹੀਂ ਕਰਨ ਦੇ ਤੁਸੀਂ,
ਨਹੀਂ ਨਹੀਂ ਠੀਕ, ਹੁਣ ਪੰਜ ਹਜ਼ਾਰ ਮੈਂ ਆਪ ਹੀ ਘੱਟ ਕਰਤਾ। ਠੀਕ ਹੈ ਬਿਲਕੁਲ, ਨਹੀਂ ਬਾਹਰੋਂ ਮਿਲਦਾ ਤੁਹਾਨੂੰ
ਬਾਹਠ ਹਜ਼ਾਰ ਦੀ ਦੇ ਦਈਏ
ਨਹੀਂ ਹੁਣ ਮੰਨੋ ਗੱਲ। ਠੀਕ, ਨਹੀਂ ਨਹੀਂ ਹੁਣ ਨਹੀਂ ਹੋਣੀ।
ਕਿ ਹੋਰ ਕਰ ਦਈਏ ਛੋਟ ਥੋੜ੍ਹੀ ਕੁ,
ਠੀਕ ਹੈ,
ਪੂਰੇ ਸੱਠ ਹਜ਼ਾਰ ਦੀ ਜਾਣ ਦਿਓ, ਜਾਣ ਦਿਓ।
ਕੀ ਕਰਨ ਡਿਆ ਮੈਂ ਨਾ ਤੇ
ਇਹ ਹੁਣੇ ਤੇ ਆਈ ਆ,
ਉਹ ਨਹੀਂ ਚਲੋ ਆਈ ਤੇ ਨਹੀਂ ਇਹਦੇ।
ਆਈ ਵੀ ਹਿਸਾਬ ਨਾਲ ਤੇ ਦਈ ਵੀ ਹਿਸਾਬ ਨਾਲ ਹੀ।
ਚਲੋ ਕੋਈ ਗੱਲ ਨਹੀਂ, ਹੁਣ ਨਹੀਂ ਹੋਣੀ ਕੋਈ ਸੌ ਰੁਪਇਆ ਛੋਟ ਹੀ ਹੋਣੀ ਬਸ।
ਸੱਠ ਚੋਂ ਛੋਟ ਕਰ ਦਿਓ ਮੌਕੇ ਤੇ ਹਨਾ, ਹਜ਼ਾਰ ਕਰ ਦਿਓ ਚਲੋ।
ਨਹੀਂ ਮੰਨੋ ਗੱਲ ਤੇ ਮੰਨੀ ਦੀ ਦੀ ਗੱਲ ਆ।
ਨਹੀਂ ਨਹੀਂ ਹਜ਼ਾਰ ਹਜ਼ਾਰ ਕਰ ਦਿਓ, ਠੀਕ, ਹਜ਼ਾਰ ਰੁਪਈਆ ਛੋਟ ਇਹਦੀ ਮੌਕੇ ਤੇ ਹੋ ਜਾਊਗੀ।
ਹਾਂਜੀ ਵੀਰ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਤੇ ਬਾਕੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਆਪਣੀਆਂ ਚੋ ਚਵਾ ਕੇ ਤੇ ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦਣ।
ਮੈਂ ਤੁਹਾਨੂੰ ਕਰਦਾ ਫੋਨ ਹੁਣੇ। ਹੈ ਕਰ ਉਹ ਹੋ ਜੂ ਕੰਮ ਤੁਹਾਡਾ ਅੱਜ।
ਤੇ ਗੱਬਣਾ ਆਪਣੀਆਂ ਪਾਸ ਕਰਕੇ ਖੜੋ ਤੇ ਸੂਈ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਜੀ।
ਹਾਂਜੀ ਹਾਂਜੀ ਠੀਕ।